ਜੀ ਹਾਂ, ਇਹ ਤਸਵੀਰਾਂ ਨੇ ਭੁੱਬਾਂ ਮਾਰ ਰੋਂਦੇ ਉਸ ਪਰਿਵਾਰ ਦੀਆਂ ਜਿਨ੍ਹਾਂ ਦੇ ਜਵਾਨ ਪੁੱਤ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਸ਼ੁਭਪ੍ਰੀਤ ਸਿੰਘ ਆਪਣੇ ਤਿੰਨ ਹੋਰ ਦੋਸਤਾਂ ਨਾਲ ਜ਼ਿਆਦਾ ਗਰਮੀ ਦੇ ਚੱਲਦੇ ਸਤਲੁਜ ਦਰਿਆ 'ਚ ਨਹਾਉਣ ਲਈ ਚਲੇ ਗਏ ਸੀ। ਇਸ ਦੌਰਾਨ ਨਹਾਉਂਦੇ ਨਹਾਉਂਦੇ ਦੋ ਨੌਜਵਾਨ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਏ। ਜਿਉਂ ਹੀ ਨੌਜਵਾਨਾਂ ਦੇ ਰੁੜਨ ਦਾ ਉਹਨਾਂ ਦੇ ਸਾਥੀਆਂ ਨੂੰ, ਦੋਸਤਾਂ ਨੂੰ ਪਤਾ ਲੱਗਿਆ ਤਾਂ ਉਸ ਦੌਰਾਨ ਕਾਫੀ ਕੋਸ਼ਿਸ਼ ਉਹਨਾਂ ਦੋਸਤਾਂ ਵੱਲੋਂ ਆਪਣੇ ਦੋਸਤਾਂ ਨੂੰ ਬਚਾਉਣ ਦੀ ਕੀਤੀ ਗਈ, ਜਿਸ ਤੋਂ ਬਾਅਦ ਦੋਵੇਂ ਨੌਜਵਾਨਾਂ ਨੇ ਆਪਣੇ ਪਿੰਡ ਵਲੀਏਵਾਲ ਦੇ ਲੋਕਾਂ ਨੂੰ ਇਸ ਘਟਨਾ ਬਾਰੇ ਜਾਣਕਾਰੀ ਦੇ ਦਿੱਤੀ। ਤੁਰੰਤ ਘਟਨਾ ਤੋਂ ਬਾਅਦ ਪਿੰਡ 'ਚ ਹੜਕੰਪ ਮਚ ਗਿਆ। ਵੱਡੀ ਗਿਣਤੀ 'ਚ ਲੋਕ ਦਰਿਆ ਕਿਨਾਰੇ ਪਹੁੰਚ ਗਏ। ਗੋਤਾਖੋਰਾਂ ਨੂੰ ਵੀ ਘਟਨਾ ਸਥਾਨ ਤੇ ਬੁਲਾ ਲਿਆ ਗਿਆ। ਗੋਤਾਖੋਰਾਂ ਵੱਲੋਂ ਇੱਕ ਨੌਜਵਾਨ ਸ਼ੁਭਪ੍ਰੀਤ ਸਿੰਘ ਦੀ ਲਾਸ਼ ਨੂੰ ਦਰਿਆ 'ਚੋਂ ਬਰਾਮਦ ਕਰ ਲਿਆ, ਜਦ ਕਿ ਗੁਰਮੀਤ ਸਿੰਘ ਗੋਤਾਖੋਰ ਨੂੰ ਅਜੇ ਤੱਕ ਨਹੀਂ ਮਿਲਿਆ। ਪੂਰੇ ਪਿੰਡ ਵੱਲੋਂ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ।
ਮਾਛੀਵਾੜਾ ਨੇੜੇ ਪਿੰਡ ਬਲੀਵਾਲ ਵਿਖੇ, ਜਿੱਥੇ ਅੱਜ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ। ਦੋ ਦੋਸਤ ਜਿਨ੍ਹਾਂ ਦਾ ਆਪਸ 'ਚ ਕਾਫੀ ਪਿਆਰ ਸੀ, ਉਹ ਅੱਜ ਗਰਮੀ ਹੋਣ ਕਾਰਨ ਨਹਾਉਣ ਦੇ ਲਈ ਇੱਥੇ ਮਾਛੀਵਾੜਾ ਨੇੜੇ ਸਤਲੁਜ ਦਰਿਆ ਵਗਦਾ, ਉੱਥੇ ਨਹਾਉਣ ਲਈ ਆ ਗਏ ਤੇ ਦੋਵੇਂ ਨਹਾਉਂਦੇ ਹੋਏ ਜਦੋਂ ਛਾਲ ਮਾਰੀ ਤਾਂ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਡੁੱਬ ਗਏ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਸ਼ੁਭਪ੍ਰੀਤ ਆ ਤੇ ਦੂਜੇ ਦਾ ਨਾਂ ਰਾਜੂ। ਦੋਵੇਂ ਪਿੰਡ ਬਲੀਵਾਲ ਦੇ ਦੱਸੇ ਜਾ ਰਹੇ ਨੇ ਤੇ ਦੋਵੇਂ ਮੁੰਡੇ ਬੜੇ ਪੜ੍ਹੇ ਲਿਖੇ ਤੇ ਮਿਹਨਤੀ ਸਨ। ਤੇ ਇੱਕ ਦੀ ਲਾਸ਼ ਮਲਕੀਤ ਮੀਤ ਸ਼ਿਕਾਰੀ ਆ, ਉਹਨੇ ਗੋਤਾਖੋਰ ਨੇ ਕੱਢ ਲਈ, ਜਦਕਿ ਦੂਜੇ ਦੀ ਲਾਸ਼ ਹਜੇ ਤਲਾਸ਼ ਕੀਤੀ ਜਾ ਰਹੀ ਹੈ, ਜੋ ਹਜੇ ਨਹੀਂ ਲੱਭੀ। ਪਰ ਇਸ ਹਾਦਸੇ ਦੇ ਕਾਰਨ ਪਿੰਡ ਦੇ ਵਿੱਚ ਕਾਫੀ ਸੋਗ ਦੀ ਲਹਿਰ ਹੈ। ਪ੍ਰਸ਼ਾਸਨ ਵੱਲੋਂ ਬੇਸ਼ੱਕ ਲੋਕਾਂ ਨੂੰ ਰੋਕਿਆ ਜਾਂਦਾ ਵਾ। ਮਲਕੀਤ ਮੀਤ ਜਿਹੜਾ ਸ਼ਿਕਾਰੀ ਆ, ਉਹ ਗੋਤਾਖੋਰ ਆ, ਉਹ ਇਸ ਲਾਸ਼ ਦੀ ਤਲਾਸ਼ ਕਰ ਰਿਹਾ ਵਾ ਤੇ ਕਾਫੀ ਸਮੇਂ ਤੋਂ ਲੱਗਿਆ ਹੋਇਆ ਸੀ ਉਹ ਇਸ ਨੂੰ ਜਿਹੜਾ ਦੂਜਾ ਮੁੰਡਾ ਵਾ, ਉਹਦੇ ਜਿਹੜਾ ਨਹਿਰ 'ਚ ਡੁੱਬਿਆ ਹੋਇਆ ਵਾ, ਉਹਨੂੰ ਲੱਭਿਆ ਜਾ ਸਕੇ, ਪਰ ਉਹ ਹਜੇ ਤੱਕ ਨਹੀਂ ਲੱਭਿਆ ਵਾ। ਹੋਰ ਗੋਤਾਖੋਰਾਂ ਨੂੰ ਬੁਲਾਇਆ ਗਿਆ ਤਾਂ ਜੋ ਜਲਦ ਤੋਂ ਜਲਦ ਉਹਦੀ ਜਿਹੜੀ ਆ ਲਾਸ਼ ਆ ਜਾਂ ਉਹ ਹੈ ਜਿਸਦਾ ਵੀ ਹੈ, ਉਹ ਹਾਲਤ ਵਿੱਚ ਉਸ ਨੂੰ ਬਾਹਰ ਕੱਢਿਆ ਜਾ ਸਕੇ।
ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਆ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ, ਤੇ ਨਾਲ ਤਿੰਨ ਮੁੰਡੇ ਦੋਸਤ ਉਹਦੇ ਹੋਰ ਸੀਗੇ ਜੀ। ਤੇ ਨਹਾਉਂਦੇ ਸਮੇਂ ਦੋ ਮੰਨ ਲਓ ਵੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ।
ਜਿਹੜੇ ਬਾਕੀ ਦੋ ਸੀ?
ਦੋ ਉਹ ਸਹੀ ਸਲਾਮਤ ਨੇ, ਉਹ ਬਚ ਗਏ ਜੀ। ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਬੇਟੀਆਂ ਨੇ ਜੀ।
ਉਹ ਮੁੰਡੇ
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ।
ਕੀ ਨਹਾਉਣ ਆਏ ਸੀ ਇਹ?
ਨਾ ਨਾ, ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਉਹ ਵੀ ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂਹ ਉਹ ਲੱਗੀ ਲਾਸ਼।
ਅੱਛਾ, ਇੱਧਰ ਨੂੰ ਤੇ ਹੋਇਆ ਕਿੱਦਾਂ ਫਿਰ?
ਇੱਕ ਮੇਰੇ ਖਿਆਲ ਇੱਥੇ ਹੀ ਆ।
ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ।
ਅੱਛਾ, ਫਿਰ ਤੁਸੀਂ
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ, ਅਸੀਂ ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ।
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਸ਼ੁਭਪ੍ਰੀਤ ਦੇ ਪਿੰਡ ਦਾ।
ਇਸ ਮੰਦਭਾਗੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰਾ ਪਿੰਡ ਸੋਗ ਦੀ ਲਹਿਰ 'ਚ ਡੁੱਬਿਆ ਹੋਇਆ ਹੈ। ਪੂਰੇ ਪਿੰਡ 'ਚ ਮਾਤਮ ਪਸਰਿਆ ਹੋਇਆ ਹੈ। ਹਰ ਕਿਸੇ ਵੱਲੋਂ ਇਸ ਘਟਨਾ ਤੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ।
ਇਹ ਜੀ ਮੁੰਡੇ ਦੁਪਹਿਰੋਂ 1 ਵਜੇ ਨਹਾਉਣ ਆਏ ਸੀਗੇ ਜੀ ਇੱਥੇ। ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ?
ਇਹ ਨਹਾਉਣ ਆਏ ਸੀਗੇ ਜੀ ਇੱਥੇ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ, ਉਰੇ ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਨਹੀਂ, ਇਹ ਵਿੱਚ ਡੁੱਬ ਗਏ ਜੀ। ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੋ ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ।
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ?
ਸ਼ੁਭਪ੍ਰੀਤ, ਬਲੀਵਾਲ ਪਿੰਡ ਜੀ।
ਦੱਸ ਦਈਏ ਕਿ ਗਰਮੀ ਦੇ ਚੱਲਦੇ ਨਹਾਉਣ ਸਮੇਂ ਵਾਪਰੀ ਇਹ ਕੋਈ ਪਹਿਲੀ ਘਟਨਾ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਪਰ ਬਾਵਜੂਦ ਇਸ ਦੇ ਲੋਕ ਸੁਧਰਨ ਦਾ ਨਾਮ ਨਹੀਂ ਲੈ ਰਹੇ, ਜੋ ਕਿ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।